ਸਿਰਫ ਅਧਾਰ ਕਾਰਡ ਤੇ ਪੈਨ ਕਾਰਡ ਲੈ ਕੇ ਆਉਣਾ ਆ, ਗੱਡੀਆਂ ਦੀ ਲਾਈਨ ਲੱਗੀ ਪਈ ਆ, ਜਿਹੜੀ ਮਰਜ਼ੀ ਗੱਡੀ ਲੈ ਜਾਓ। ਹਾਂਜੀ, ਕੀ ਗੱਲ, ਤੁਸੀਂ ਵੀ ਆਪਣੀ ਗੱਡੀ ਲੈਣੀ ਆ? ਸੋ ਜੇਬ 'ਚ ਪੈਸੇ ਨਹੀਂ ਹੈਗੇ, ਫਿਰ ਉਦਾਸ ਕਿਉਂ ਹੁੰਨੇ ਹੋ? ਅਸੀਂ ਹੈਗੇ ਆ ਨਾ। ਸੋ ਤੁਹਾਨੂੰ ਨਹੀਂ ਕਹਿੰਦੇ ਕਿ ਲੱਖਾਂ ਦੇ ਲੱਖ ਲੈ ਕੇ ਆਓ, ਤੁਸੀਂ ਸਿਰਫ ਸਿਰਫ ਅਧਾਰ ਕਾਰਡ ਤੇ ਪੈਨ ਕਾਰਡ ਲੈ ਕੇ ਆਉਣਾ ਆ, ਗੱਡੀਆਂ ਦੀ ਲਾਈਨ ਲੱਗੀ ਪਈ ਆ, ਜਿਹੜੀ ਮਰਜ਼ੀ ਗੱਡੀ ਲੈ ਜਾਓ। ਦੇ ਦੋਗੇ ਸਰ ਗੱਡੀ?
ਹਾਂਜੀ, ਜ਼ਰੂਰ ਜੀ, ਜ਼ਰੂਰ ਦੇਵਾਂਗੇ ਜੀ।
ਸੋ ਆਪਣੇ ਕੋਲ ਪਹਿਲਾਂ ਇਹ ਦੱਸੋ, ਗੱਡੀਆਂ ਕਿਹੜੀਆਂ
ਸਾਰੀਆਂ ਗੱਡੀਆਂ ਹੁੰਦੀਆਂ ਨੇ, ਸਾਰੇ ਬ੍ਰਾਂਡ ਦੀਆਂ ਗੱਡੀਆਂ ਆਪਣੇ ਕੋਲੇ। ਆਪਣੇ ਕੋਲੇ ਹੋਂਡਾ ਅਮੇਜ਼ ਖੜੀ ਹੈ ਜੀ, i20 ਖੜੀ ਹੈ ਜੀ, ਆਲਟੋ 800 ਖੜੀ ਹੈ ਜੀ, ਬਲੀਨੋ ਹੋ ਗਈ ਜੀ, ਤੇ ਬਰੀਜਾ ਹੋ ਗਈ ਜੀ ਆਪਣੇ ਕੋਲੇ, ਤੇ ਇੱਕ ਬਰੀਜਾ ਆ ਵੀ ਖੜੀ ਹੈ ਜੀ ਆਪਣੇ ਕੋਲ, ਆਲਟੋ ਖੜੀ ਹੈ ਜੀ, ਕਰੇਟਾ ਖੜੀਆਂ ਨੇ ਦੋ ਜੀ ਆਪਣੇ ਕੋਲੇ, ਹੋਂਡਾ ਸਿਟੀ ਹੋ ਗਈ, ਵੈਗਨਾਰ ਹੋ ਗਈ, ਡਿਜ਼ਾਇਰ ਹੋ ਗਈ ਜੀ, ਹੋਂਡਾ ਆਟੋ ਗੇਅਰ ਹੋ ਗਈ ਜੀ ਆਪਣੇ ਕੋਲੇ। ਫਿਰ ਆਪਣੇ ਕੋਲ ਵਰਨਾ ਵੀ ਖੜੀ ਹੈ 2013 ਮਾਡਲ ਜੀ।
ਜੀ, ਮਤਲਬ ਕਿ ਗੱਡੀਆਂ ਦੇ ਤਾਂ ਤੁਸੀਂ ਇੱਥੇ ਲਾਈਨਾਂ ਹੀ ਲਾਈਨਾਂ ਲਾ
ਹਾਂਜੀ ਮੈਮ, ਗੱਡੀਆਂ ਬਹੁਤ ਨੇ, ਸਟਾਕ ਹੋਰ ਵੀ ਬਹੁਤ ਖੜਾ ਜੀ ਆਪਣੇ ਕੋਲੇ।
ਓਕੇ।
ਤੇ ਆਪਣਾ ਇਨੋਵਾ ਆ ਗਈ ਜੀ, ਕ੍ਰਿਸਟਾ ਜੀ, 2017 ਮਾਡਲ ਜੀ। ਹੋਂਡਾ ਸਿਟੀ ਆ ਗਈ ਜੀ ਆਪਣੇ ਕੋਲੇ।
ਜੀ।
ਤੇ ਵੈਨਿਊ ਵੀ ਖੜੀ ਹੈ ਜੀ ਆਪਣੇ ਕੋਲੇ, 2020 ਮਾਡਲ ਜੀ।
ਜੀ।
ਆਜੋ ਬਾਹਰ, ਆਜੋ ਬਾਹਰ ਵੀ ਸਟਾਕ ਬਹੁਤ ਖੜਾ ਜੀ ਆਪਣੇ ਕੋਲੇ।
ਅੱਛਾ, ਤੁਹਾਡੇ ਕੋਲ ਤਾਂ ਗੱਡੀਆਂ ਹੀ ਗੱਡੀਆਂ ਲਾ ਰੱਖੀਆਂ ਤੁਸੀਂ ਤਾਂ ਇੱਥੇ।
ਹਾਂਜੀ, ਹਾਂਜੀ।
ਹਾਂ, ਆਹ ਕਿਹੜੀ ਗੱਡੀ ਹੈ?
ਇਹ ਬਲੀਨੋ ਆ ਗਈ ਮੈਮ, ਬਲੀਨੋ 2018 ਮਾਡਲ, ਆਟੋ ਗੇਅਰ ਜੀ।
ਜੀ।
ਆ ਬਰੀਜਾ ਆ ਗਈ ਆਪਣੇ ਕੋਲੇ ਜੀ, 2018। ਤੇ ਆਪਣੇ ਕੋਲ ਡਸਟਰ ਵੀ ਹੈਗੀ ਹੈ ਜੀ।
ਜੀ।
ਤੇ ਬਰੀਜਾ ਇੱਕ ਹੋਰ ਖੜੀ ਹੈ ਆਪਣੇ ਕੋਲੇ ਜੀ। ਕਵਿਡ ਆ ਗਈ ਜੀ ਆਪਣੇ ਕੋਲੇ, ਦੋ ਖੜੀਆਂ ਨੇ ਕਵਿਡ ਜੀ।
ਜੀ, ਅੱਛਾ, ਮੈਨੂੰ ਇਹ ਦੱਸੋ, ਇਹ ਤਾਂ ਤੁਸੀਂ ਦੱਸਤਾ ਵੀ ਜਿਹੜੇ ਆਪਣੇ ਸੰਗਰੂਰ ਏਰੀਆ ਦੇ ਬੰਦੇ ਹੀ ਲੈ ਕੇ ਜਾ ਸਕਦੇ ਆ ਗੱਡੀ ਜਾਂ
ਨਾ, ਪੰਜਾਬ 'ਚ ਕੋਈ ਵੀ, ਆਪਣੇ ਕੋਲ ਪੰਜਾਬ ਨੰਬਰ ਤੇ ਹੀ ਕੰਮ ਹੈ ਜ਼ਿਆਦਾ, ਪੰਜਾਬ ਦਾ ਕੋਈ ਵੀ ਕਿਸੇ ਵੀ ਕੋਨੇ ਤੇ।
ਮਤਲਬ ਕਿ ਤੁਸੀਂ ਕਿਸੇ ਵੀ ਏਰੀਆ ਤੋਂ ਬਿਲੋਂਗ ਕਰਦੇ ਹੋਗੇ, ਟੈਨਸ਼ਨ ਨਾ ਲਓ, ਸਿਰਫ ਅਧਾਰ ਕਾਰਡ, ਪੈਨ ਕਾਰਡ ਲਿਆਓ। ਕੰਡੀਸ਼ਨ ਕੀ ਆ, ਸਿਬਲ ਸਕੋਰ ਤੁਹਾਡਾ ਓਕੇ ਹੋਣਾ ਚਾਹੀਦਾ ਗਾ।
ਹਾਂਜੀ, ਹਾਂਜੀ।
ਸੋ ਬਾਕੀ ਦਾ ਜੇਕਰ ਆਪਾਂ ਪ੍ਰੋਪਰ ਐਡਰੈਸ ਦੀ ਗੱਲ ਕਰੀਏ, ਕਿਸੇ ਨੇ ਆਉਣਾ ਹੋਵੇ ਤਾਂ?
ਪਟਿਆਲਾ ਰੋਡ ਜੀ, ਸਪਾਰਟਨ ਜਿਮ ਦੇ ਬਿਲਕੁਲ ਨਾਲ ਹੈ ਜੀ ਆਪਣਾ ਜੀ।
ਜੀ, ਬਾਕੀ ਦਾ ਆਹ ਦਫ਼ਤਰ ਆ, ਤੁਸੀਂ ਦੇਖ ਸਕਦੇ ਹੋ ਗੁੱਡਵਿਲ ਮੋਟਰਸ ਵਾਲਿਆਂ ਦੇ। ਸੋ ਮੇਨ ਰੋਡ ਤੇ ਹੀ ਆ ਗਿਆ ਜੀ ਇਹ goodwill motor car sale and purchase ਵਾਲਿਆਂ ਦਾ। ਜੇਕਰ ਤੁਸੀਂ ਹੋਰ ਜਾਣਕਾਰੀ ਲੈਣੀ ਆ, ਸਕਰੀਨ ਤੇ ਨੰਬਰ ਚੱਲ ਰਿਹਾ, ਇਸ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।